ਹਾਂਜੀ ਬਈ ਮਿੱਤਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦਾ? ਉਮੀਦ ਕਰਦਾ ਸਾਰਿਆਂ ਦੇ ਘਰ ਪਰਿਵਾਰ ਠੀਕ ਹੋਵੋਗੇ ਤੇ ਤੁਸੀਂ ਵੀ ਠੀਕ ਹੋਵੋਗੇ ਮਿੱਤਰੋ। ਤੇ ਮਿੱਤਰੋ, ਬਿੱਲੀਆਂ ਦੇ ਬੱਚੇ ਦਿਖਾਉਂਦੇ ਆ ਤੁਹਾਨੂੰ। ਆ ਮਿੱਤਰੋ, ਚੈੱਕ ਕਰੋ ਸ਼ਿਕਾਰੀ। ਬੱਚਿਆਂ ਨੂੰ ਇਹ ਤਾਂ ਖਾ ਜੂਗੇ, ਇਹ ਤਾਂ ਉਰੇ ਤੇ ਭਜਾਣੇ ਪੈਣੇ ਮਿੱਤਰੋ। ਤਿੰਨ ਹੈ, ਇੱਕ ਨਹੀਂ, ਅੱਧਾ ਨਹੀਂ, ਤਿੰਨ ਛੋਟੇ ਛੋਟੇ ਬੱਚੇ। ਦੋ ਟੀਨ ਥੱਲੇ ਵੜ ਗਏ, ਇੱਕ ਬਾਲਿਆਂ ਥੱਲੇ। ਆਪਾਂ ਨੇ ਵਧੀਆ ਟਾਈਮ ਨਾਲ ਵੇਖ ਲਏ, ਨਹੀਂ ਤਾਂ ਆਪਾਂ ਬੱਚਿਆਂ ਨੂੰ ਬਿਠਾ ਕੇ ਚਲੇ ਜਾਂਦੇ। ਪਿੱਛੇ ਦੇ ਇਹਨਾਂ ਨੇ ਪਵਾ ਦੇਣਾ, ਹੈਪੀ ਬਰਥਡੇ ਕਰ ਦੇਣਾ ਉਹਨਾਂ ਦਾ ਤਾਂ। ਤਿੰਨ ਬੱਚੇ ਆ ਮਿੱਤਰੋ, ਕਰੋ ਚੈੱਕ। ਆ ਚੱਕਣਾ ਪੈਣਾ ਸਾਰੇ ਉਰੇ ਤੇ ਭਜਾਣੇ ਪੈਣੇ ਇਹ। ਜੇ ਕਿਤੇ ਪੱਕੇ ਰਹਿਣ ਲੱਗ ਗਏ, ਕੰਮ ਹੋ ਜਾਊਗਾ ਗੜਬੜ। ਦੋ ਬੱਚੇ ਇਹਦੇ ਨੀਚੇ ਵੜੇ ਵੇ ਆ, ਇੱਕ ਨੀ ਬੱਚਾ ਬਾਲਿਆਂ ਨੀਚੇ ਹੈ। ਇਹਦਾ ਕੰਮ ਮਿੱਤਰੋ ਖਰਾਬ ਹੈ। ਇੱਥੇ ਬੈਠੇ ਧੁੱਪ ਸੇਕਦੇ ਤੇ। ਤੇ ਆਪਾਂ ਵੀ ਚੱਲਦੇ ਆ ਹੁਣ, ਬੱਚਿਆਂ ਨੂੰ ਪਾ ਦਈਏ ਡੋਲੀ 'ਚ। ਹਲੇ ਛਤਰੀ ਤੇ ਨਹੀਂ ਬਿਠਾਉਂਗੇ, ਕੋਲ ਹੋਊਗੇ ਉਦੋਂ ਹੀ ਬਿਠਾਵਾਂਗੇ, ਕਿਤੇ ਪਿੱਛੇ ਤੇ ਹੈਪੀ ਬਰਥਡੇ ਕਰ ਜਾਵੇ ਬੱਚਿਆਂ ਦਾ। ਹਾਂਜੀ, ਲਓ ਬਈ ਮਿੱਤਰੋ, ਬੱਚੇ ਪਾ ਦੇ ਆ ਜਾਲ 'ਚ ਤੇ ਜਿਹੜੇ ਛੋਟੇ ਬੱਚੇ ਸੀ ਉਹ ਵੀ ਉੱਡਣੇ ਜੋਗੇ ਹੋ ਗਏ ਐ। ਤੇ ਬੱਚੇ ਦੀ ਇੱਕ ਤਾਂ ਅੱਖ ਠੀਕ ਹੋ ਗਈ ਜਮਾ, ਤੇ ਦੂਸਰੀ ਹੈਗੀ ਆ ਮਿੱਤਰੋ ਹਲੇ। ਦੂਸਰੀ ਦਾ ਥੋੜਾ ਜਿਹਾ ਜ਼ਿਆਦਾ ਨਾਸ ਜਿਹਾ ਵੱਜਿਆ ਵਾ। ਕਰੋ ਚੈੱਕ। ਬਾਕੀ ਦਵਾਈ ਦੂਈ ਪਾਵਾਂਗੇ, ਸੈੱਟ ਹੋ ਜੂਗੀ। ਬਾਕੀ ਤਿੰਨ ਬੱਚੇ ਜਿਹੜੇ ਨਵੇਂ ਐ, ਇਹ ਕਾਂਤਾ ਹੋ ਗਿਆ, ਡੱਬਾ ਹੋ ਗਿਆ, ਇੱਕ ਇਹ ਹੋ ਗਿਆ ਸਾਹਮਣੇ ਉਹ ਚਿੱਟੀਆਂ ਦਾ, ਇਹ ਵੀ ਉੜਨੇ ਜੋਗੇ ਹੋਏ ਵੇ ਆ ਤਕਰੀਬਨ। ਇਹਨਾਂ ਨੂੰ ਵੀ ਛਤਰੀਆਂ ਦੇ ਖੁੱਲੇ ਛੱਡ ਕੇ ਅੜਾ ਦਾਂਗੇ, ਦੇਖਾਂਗੇ, ਛੇੜ ਕੇ ਗਜਾਵਾਂਗੇ। ਤੇ ਬਾਕੀ ਮਿੱਤਰੋ, ਪਹਿਲਾਂ ਬਿੱਲੀ ਦੇ ਬੱਚਿਆਂ ਦਾ ਹੀਲਾ ਕਰਨਾ ਪੈਣਾ, ਇਹਨਾਂ ਨੂੰ ਭਜਾਉਣਾ ਪੈਣਾ ਉਰੇ ਤੇ ਉਰੇ ਤੇ। ਡੇਲੀ ਦੋ ਚਾਰ ਦਿਨ ਦਬੀਲਣੇ ਪੈਣੇ, ਤਾਂ ਕਰਕੇ ਇਹ ਵੀ ਉਰੇ ਆਵੇ ਨਾ। ਉਹ ਦੇਖੋ ਕਿਵੇਂ ਫਿਰਦੇ, ਇੱਕ ਇਹ ਬੈਠਾ, ਦੋ ਨਿਕਲਿਆ ਅੱਗੇ, ਤਿੰਨ ਬੱਚੇ ਆ ਮਿੱਤਰੋ। ਇਹ ਤਾਂ ਕੰਮ ਖਰਾਬ ਕਰ ਦੂੰਗੇ ਬੱਚਿਆਂ ਦਾ। ਇਹਨਾਂ ਨੇ ਜਦੇ ਪੈ ਜੇ ਕਰਨਾ, ਬਿੱਲੀਆਂ ਬਹੁਤ ਹੋ ਜੂਗੀਆਂ। ਇੱਕ ਇਹਨਾਂ ਦੀ ਮਾਂ ਹੋਊਗੀ, ਚਾਰ ਹੋ ਗਏ ਇਹ ਆਪ। ਇਹਨਾਂ ਨੇ ਬੱਚੇ ਚੱਕਣੇ ਨੂੰ ਦੇਰ ਨਹੀਂ ਲਾਈ ਕਰਨੀ। ਹਾਂਜੀ, ਲਓ ਬਾਈ ਮਿੱਤਰੋ, ਆ ਗਏ ਸੀ ਆਪਾਂ ਉੱਪਰ ਤੇ ਠੰਡ ਕਰਕੇ ਮਿੱਤਰੋ ਗਲਾ ਹੋਇਆ ਵਾ ਇਹ ਖਰਾਬ ਥੋੜਾ ਜਿਹਾ। ਤੇ ਬਾਕੀ ਪਾਣੀ ਰੱਖ ਤੇ ਆਏ, ਪੀ ਲੂੰਗੇ। ਤੇ ਮਿੱਤਰੋ, ਬਾਕੀ ਆਪਾਂ ਕਬੂਤਰ ਕੱਢਦੇ ਆ ਹੁਣ, ਜਿਹੜੇ ਆਪਾਂ ਨੇ ਕਬੂਤਰ ਦੇਣੇ ਸੀ, ਜ਼ਿਆਦਾ ਹੋਏ ਵੇ ਐ। ਬੰਦਾ ਆ ਰਿਹਾ, ਉਹਨੂੰ ਸੇਲ ਕਰ ਦੇਣੇ ਆਪਾਂ ਨੇ। ਇਹ ਕਬੂਤਰ ਤੇ ਮਿੱਤਰੋ ਜ਼ਿਆਦਾ ਜਗ੍ਹਾ ਹੈ ਨਹੀਂ, ਐਵੇਂ ਹੀ ਬੈਠੇ ਦੇ ਚਕਾ ਦਈਏ ਮਿੱਤਰੋ ਜਿਹੜੇ ਹੈਗੇ ਤੇ ਜ਼ਿਆਦਾ। ਤੇ ਬਾਕੀ ਦੇਖਦੇ ਆ ਮਿੱਤਰੋ, ਕੱਢ ਲਈਏ ਹੁਣ ਕਬੂਤਰ ਤੇ ਸਾਨੂੰ ਦਿਖਾਉਂਦੇ ਆ ਫਿਰ ਕਿਹੜੇ ਕਿਹੜੇ ਆ।
ਬਾਕੀ ਓਕੇ ਹੈ, ਕਬੂਤਰ ਆਪਣੇ ਠੀਕ ਹੈ, ਤੰਦਰੁਸਤ ਹੈ। ਨਾਲੇ ਖੁੱਡਿਆਂ 'ਚ ਜਗ੍ਹਾ ਖੁੱਲ੍ਹ ਜੂਗੀ ਮਿੱਤਰੋ। ਤੇ ਜਿਹੜੇ ਹੈ ਤੇ ਥੋੜ੍ਹੇ ਬਹੁਤੇ ਖਰਾਬ ਖਰੂਬ ਹੋਏ ਵੀ ਤੇ ਸਭ ਚੁਕਾ ਦੇਣੇ, ਕਿਉਂਕਿ ਆਪਾਂ ਹਰ ਸਾਲ ਨਵੇਂ ਬੱਚੇ ਉਹੀ ਬਾਜ਼ੀਆਂ ਛੱਡਦੇ ਆ ਤੇ ਪੁਰਾਣੇ ਆਪਾਂ ਚੁਕਾ ਦਈਦੇ ਆ। ਚੁਕਾ ਦਈਏ ਮਿੱਤਰੋ ਉਹ ਬਾਕੀ। ਤੇ ਠੀਕ ਹੈ ਜੀ, ਕੱਢ ਲਈਏ। ਤੇ ਹਾਂਜੀ ਲਓ ਬਾਈ ਮਿੱਤਰੋ, ਇਹ ਕਬੂਤਰ ਕੱਢ ਲਏ ਆਪਾਂ ਜਿਹੜੇ ਸੇਲ ਕਰਨੇ ਆ, ਚੱਕ ਦੇਣੇ, ਇਹ ਦੇ ਦੇਣੇ। ਬੰਦੇ ਆ ਰਹੇ ਆ ਲੈਣ। ਤੇ ਇੱਧਰ ਇਹ ਕਬੂਤਰੀਆਂ ਏ ਥੋੜ੍ਹੀ ਜਿਹੀਆਂ, ਬਸ ਇਹ ਸਾਰੇ ਸੇਲ ਕਰ ਦੇਣੇ ਮਿੱਤਰੋ, ਕਿਉਂਕਿ ਵਿੱਚ ਇਹ ਖਰਾਬ ਜੇ ਹੋਏ ਵੇ ਆ ਜਿਹੜੇ ਉਹ ਹੈ, ਤੇ ਜਿਹੜੇ ਵਿੱਚ ਉੱਡੇ ਘੱਟ ਉਹ ਹੈ, ਇਹ ਚੁਕਾ ਦੇਣੇ ਮਿੱਤਰੋ ਆਪਾਂ ਨੇ। ਤੇ ਹਾਂਜੀ ਲੋ ਬਈ ਮਿੱਤਰੋ, ਇਹ ਹੈ ਜੀ, ਕਰੋ ਚੈੱਕ। ਬਾਕੀ ਕਬੂਤਰ ਜਿਹੜੇ ਆਪਾਂ ਨੇ ਦੇ ਦੇਣੇ ਆ, ਟੋਟਲ ਬਸ ਇਹੀ ਹੈ ਤੇਰਾਂ ਬਾਰਾਂ ਤੇਰਾਂ ਕਬੂਤਰ। ਤੇ ਵਿੱਚੋਂ ਚੀਨੇ ਲੈਣੇ ਤੇ ਤਾਂ ਮਨਾ ਕਰਦਾ ਉਹ, ਚੀਨੇ ਆਪਣੇ ਠੀਕ ਹੈ, ਚੰਗੇ ਹੈ, ਉਹ ਨਹੀਂ ਵੀ ਦੇਵਾਂਗੇ ਤਾਂ ਵੀ ਕੋਈ ਚੱਕਰ ਨਹੀਂ, ਅੱਗੇ ਛੱਡ ਲਾਂਗੇ ਉਹਨਾਂ ਨੂੰ ਫਿਰ ਬਾਜ਼ੀਆਂ। ਤੇ ਬਾਕੀ ਠੀਕ ਹੈ ਮਿੱਤਰੋ, ਕਰੋ ਚੈੱਕ ਬਾਕੀ। ਹਾਂਜੀ ਲੋ ਬਾਈ ਮਿੱਤਰੋ, ਬਾਕੀ ਬਾਜਰਾ ਹੋ ਗਿਆ ਆਪਣਾ ਤਿਆਰ, ਆਪਾਂ ਨੇ ਕਰਤੇ ਇਕੱਠਾ, ਬਸ ਹੁਣ ਰਲਾ ਲਾਂਗੇ ਦੋ ਚਾਰ ਦਿਨਾਂ ਤੱਕ। ਖੁਰਾਕ ਲੈ ਕੇ ਆਣੀ ਹੈ ਨਾਲੇ ਹੋਰ ਕਬੂਤਰਾਂ ਲਈ। ਤੇ ਬਾਕੀ ਮਿੱਤਰੋ ਕਰੋ ਚੈੱਕ, ਬਾਜਰਾ ਆਪਣਾ ਐਨ ਬਣ ਗਿਆ, ਇਹ ਤਿਆਰ ਹੋ ਗਿਆ, ਇਹ ਧੁੱਪ ਧੱਪ ਲੱਗ ਲਈ ਇਹਨੂੰ ਐਨ, ਦੇਸੀ ਘੀ ਲਾਇਆ ਵਾ ਉਦਣ ਦਾ, ਤੇ ਐਨ ਵਧੀਆ ਬਣ ਗਿਆ। ਦੇਖੋ ਮਿੱਤਰੋ ਕਿੰਨਾ ਸਾਫ਼ ਹੈ, ਇੱਕ ਕੰਡ ਜੀ ਤਾਂ ਹੈ ਹੀ ਨਹੀਂ ਵਿੱਚ, ਜਿਵੇਂ ਕੰਡ ਜੀ ਹੁੰਦੀ, ਇੱਕ ਕੰਡ ਦਾ ਡੱਕਾ ਨਹੀਂ ਹੈ। ਲਓ ਜੀ ਕਰੋ ਚੈੱਕ, ਬਾਕੀ ਬਾਜਰਾ ਹੋ ਗਿਆ ਮਿੱਤਰੋ ਆਪਣਾ ਤਿਆਰ। ਤੇ ਹੁਣ ਦੇਖਦੇ ਹਾਂ ਇੱਕ ਦਿਨ ਤੱਕ ਖੁਰਾਕ ਲੈ ਕੇ ਆਵਾਂਗੇ, ਜਾਂ ਕੱਲ੍ਹ ਨੂੰ ਜਾਂ ਅੱਜ, ਉਹਦਾ ਵੀ ਵਲੌਗ ਬਣਾਵਾਂਗੇ ਲਹਿਦਾ। ਤੇ ਬਾਕੀ ਠੀਕ ਹੈ ਮਿੱਤਰੋ, ਬਾਕੀ ਕਬੂਤਰ ਆਪਾਂ ਨੇ ਪਾ ਕੇ ਰੱਖੇ ਹੋਏ ਆ, ਹਲੇ ਬੰਦਾ ਆਇਆ ਨਹੀਂ, ਉਹਨੂੰ ਦੇ ਦਾਂਗੇ ਤੇ ਫਿਰ ਉੱਪਰ ਹੋਰ ਕੰਮ ਕਰਾਂਗੇ। ਤੇ ਬਾਕੀ ਠੀਕ ਹੈ ਮਿੱਤਰੋ, ਬੱਚੇ ਬੁੱਚੇ ਗਜਾਉਂਦੇ ਆ ਫਿਰ ਥੋੜ੍ਹੀ ਦੇਰ ਤੱਕ, ਹਲੇ ਹੋਰ ਧੁੱਪ ਆ ਜਾਵੇ ਐਨ ਵਧੀਆ ਜੀ। ਤੇ ਓਕੇ ਆ ਬਾਕੀ ਮਿੱਤਰੋ, ਬਾਜਰਾ ਹੋ ਗਿਆ ਆਪਣਾ ਤਿਆਰ, ਬਸ ਹੁਣ ਖੁਰਾਕ ਰਲਾ ਲਾਂਗੇ ਕਬੂਤਰਾਂ ਨੂੰ। ਗਲਾ ਖਰਾਬ ਹੋਇਆ ਵਾ ਥੋੜ੍ਹਾ ਜਿਹਾ, ਬਾਕੀ ਓਕੇ ਆ ਮਿੱਤਰੋ। ਹਾਂਜੀ ਲੋ ਬਈ ਮਿੱਤਰੋ, ਬਾਕੀ ਆ ਗਏ ਸੀ ਹੁਣ ਉੱਪਰ ਖੁੱਡਾ, ਬੈਠੇ ਧੁੱਪ ਸੇਕਦੇ ਆ ਕਬੂਤਰ ਆ, ਦੇਖੋ ਕਿਵੇਂ ਲੱਗੇ ਵੇ। ਤੇ ਬਾਕੀ ਬੱਚੇ ਉਡਾਤੇ ਸੀ, ਦੋ ਬੱਚੇ ਇਹ ਫਿਰਦੇ ਆ ਤੇ ਇੱਕ ਇਹ ਬੱਚਾ ਜਾਂਦਾ, ਤਿੰਨ ਬੱਚੇ ਜਾਂਦੇ ਆ। ਤੇ ਬਿੱਲੀ ਦੇ ਬੱਚੇ ਵੀ ਮਿੱਤਰੋ ਆਪਾਂ ਨੇ ਉੱਥੇ ਕੋਠੇ ਤੋਂ ਭਜਾਤੇ ਆ। ਤੇ ਹੁਣ ਦੇਖਦੇ ਆ ਬਸ ਥੋੜ੍ਹੀ ਦੇਰ ਤੱਕ ਵਿਹਲੇ ਹੋ ਕੇ ਦੂਸਰੇ ਬੱਚਿਆਂ ਨੂੰ ਛਤਰੀਆਂ ਤੇ ਬਿਠਾਵਾਂਗੇ ਤੇ ਉਹਨਾਂ ਨੂੰ ਗਜਾਵਾਂਗੇ। ਬਾਕੀ ਇੱਕ ਇਹ ਆਉਂਦਾ ਥਾਪੇ ਮਾਰਦਾ, ਦੋ ਉੱਪਰ ਆਉਂਦੇ, ਤਿੰਨੇ ਥਾਪੇ ਮਾਰਦੇ ਫਿਰਦੇ ਆ। ਬੱਚੇ ਵਧੀਆ ਐਨ ਪੂਰੇ। ਤੇ ਛਤਰੀਆਂ ਮਿੱਤਰੋ ਤਿੰਨ ਦੀਆਂ ਤਿੰਨ ਖੜੀਆਂ ਕਰਤੀਆਂ ਏ, ਇੱਕ ਸਭ ਤੋਂ ਉੱਚੀ ਲੱਗੀ ਵੀ ਹੈ, ਇੱਕ ਉਸ ਤੋਂ ਨੀਚੇ, ਇੱਕ ਉਸ ਤੋਂ ਨੀਚੇ। ਠੀਕ ਹੈ ਜੀ।
ਤੇ ਬਾਕੀ ਓਕੇ ਆ ਮਿੱਤਰੋ, ਉੜਨ ਤੋਂ ਬਸ ਫਿਰ ਉਸ ਤੋਂ ਬਾਅਦ ਦੂਸਰੇ ਬੱਚੇ ਗਜਾਵਾਂਗੇ। ਹਾਂਜੀ, ਲੋ ਬਈ ਮਿੱਤਰੋ, ਕਬੂਤਰ ਚੁਕਾਤੇ, ਬਾਕੀ ਇਹ ਰਹਿ ਗਏ ਆ ਚੀਨੇ, ਇਹ ਉਹਨੇ ਲਈ ਨਹੀਂ। ਤੇ ਬਸ ਹੁਣ ਲੈ ਕੇ ਚੱਲਦੇ ਆ ਇਹਨਾਂ ਨੂੰ ਉੱਪਰ। ਜਾਲ 'ਚ ਬੱਚੇ ਅਤੇ ਕਬੂਤਰੀਆਂ ਬੈਠੇ ਮਿੱਤਰੋ, ਐ ਧੁੱਪ 'ਚ ਵਧੀਆ ਐਨ ਤਰੀਕੇ ਨਾਲ ਉਡਾਰੀਆਂ ਮਾਰਨ ਲੱਗੇ ਹੋਏ, ਕਦੀ ਇੱਧਰ ਕਦੀ ਉੱਧਰ, ਪੂਰਾ ਧੁੱਪ ਦਾ ਆਨੰਦ ਮਾਣ ਰਹੇ ਆ। ਬੈਠੇ ਰਹੋਗੇ ਇਹਨਾਂ ਨੂੰ ਫਿਰ ਬਾਰਾਂ ਇੱਕ ਵਜੇ ਤੱਕ, ਫਿਰ ਖੁੱਡੇ 'ਚ ਕਰ ਦਾਂਗੇ। ਬਾਕੀ ਬੱਚੇ ਉੜ ਕੇ ਆ ਗਏ ਆ, ਇਹ ਬੈਠੇ। ਹਾਂਜੀ, ਲਓ ਬਈ ਮਿੱਤਰੋ, ਨਵੇਂ ਬੱਚੇ ਬਿਠਾਤੇ ਆ ਛਤਰੀਆਂ ਦੇ, ਤੇ ਕਰੋ ਚੈੱਕ, ਤਿੰਨੇ ਤਿੰਨ ਬਿਠਾਤੇ ਆ, ਛਤਰੀਆਂ ਕਰਤੀਆਂ ਤਿੰਨੇ ਖੜੀਆਂ ਉੱਚੀਆਂ ਪੂਰੀਆਂ ਪੂਰੀਆਂ। ਇੱਕ ਆ ਸਭ ਤੋਂ ਛੋਟੀ ਬਾਰਾਂ ਫੁੱਟ, ਆ ਹੋ ਗਈ ਸੋਲਾਂ ਫੁੱਟ, ਆ ਹੋ ਗਈ ਵੀਹ ਫੁੱਟ। ਸਾਰੀਆਂ ਛਤਰੀਆਂ ਮਿੱਤਰੋ ਕਰਤੀਆਂ ਖੜੀਆਂ ਤੇ ਬੱਚੇ ਬੈਠੇ ਰਹੋਗੇ। ਤੇ ਘੰਟਾ ਕੁ ਬਹਿਣ ਤੋਂ ਫਿਰ ਇਹਨਾਂ ਨੂੰ ਛੇੜ ਕੇ ਦੇਖਾਂਗੇ ਜੇ ਉੱਡ ਗਏ। ਵੈਸੇ ਤਾਂ ਹਲੇ ਛੋਟੇ ਐ, ਤੰਗ ਨਹੀਂ ਕਰਾਂਗੇ ਕਿਤੇ ਇਹ ਵੀ ਚਲੇ ਜਾਵੇ। ਤੇ ਬਾਕੀ ਹੁਣ ਠੀਕ ਹੈ ਮਿੱਤਰੋ, ਬਸ ਫਿਰ ਬੰਦ ਬੁੰਦ ਕਰਕੇ ਇਹਨਾਂ ਨੂੰ ਦਾਣਾ ਪਾਣੀ ਪਾ ਦਾਂਗੇ ਤੇ ਕੱਲ੍ਹ ਨੂੰ ਲਿਆਵਾਂਗੇ ਖੁਰਾਕ। ਤੇ ਹਾਂਜੀ, ਲੋ ਬਈ ਮਿੱਤਰੋ, ਆ ਗਏ ਸੀ ਹੁਣ ਉੱਪਰ ਤੇ ਬੱਚੇ ਬੰਦ ਕਰਤੇ ਸੀ। ਬੱਚਿਆਂ ਨੂੰ ਧੋ ਸਵਾਰ ਕੇ ਪਾਣੀ ਵੀ ਭਰਤੇ ਆ, ਦਾਣੇ ਵੀ ਪਾਤੇ ਆ। ਤੇ ਹੁਣ ਆਪਾਂ ਮਿੱਤਰੋ ਤਾਜ਼ਾ ਪਾਣੀ ਪਾਉਣ ਲੱਗ ਗਏ ਆ ਕਬੂਤਰਾਂ ਨੂੰ, ਕਿਉਂਕਿ ਉੱਪਰ ਟੈਂਕੀਆਂ ਦਾ ਹੋ ਜਾਂਦਾ ਏ ਜ਼ਿਆਦਾ ਠੰਡਾ, ਤਾਂ ਕਰਕੇ ਫਿਰ ਤਾਜ਼ਾ ਪਾਣੀ ਪਾਈਦਾ ਏ। ਆ ਤਾਜ਼ਾ ਪਾਣੀ ਚੱਕ ਲਿਆ ਵਾ, ਲੈ ਚੱਲਦੇ ਹੁਣ ਇਹਨੂੰ ਵੀ ਉੱਪਰ ਨੂੰ। ਤੇ ਮਿੱਤਰੋ ਬਾਕੀ ਲੈ ਚੱਲਦੇ ਆ ਹੁਣ ਦਾਣੇ, ਦਾਣੇ ਦੂਣੇ ਪਾ ਲਈਏ ਉੱਪਰ ਕਬੂਤਰਾਂ ਲਈ। ਹਾਂਜੀ, ਲਓ ਬਾਈ ਮਿੱਤਰੋ, ਆ ਗਏ ਸੀ ਉੱਪਰ ਤੇ ਡਰਿੰਕਰ ਕੱਢ ਲਿਆ ਪਾਣੀ ਦਾ ਬਾਹਰ, ਤੇ ਇੱਧਰ ਮਿੱਟੀ ਵਾਲੇ ਡੋਂਗੇ ਵੀ ਕੱਢਤੇ ਬਾਹਰ, ਇਹ ਮਿੱਟੀ ਗੇਰ ਦਾਂਗੇ। ਹੁਣ ਮਿੱਟੀ ਮਿੱਟੀ ਰਹਿ ਗਈ ਕਿਉਂਕਿ ਰੋਡ ਸਾਰੇ ਕਬੂਤਰ ਚੁੱਗ ਗਏ ਐ। ਤੇ ਬਾਕੀ ਹੁਣ ਬੱਚਿਆਂ ਨੂੰ ਪਾ ਦਈਏ ਦਾਣਾ ਮਿੱਤਰੋ, ਟਰੇ ਪਈ ਹੈ ਭਰੀ ਵੀ ਦਾਣੇ ਦੀ, ਤੇ ਦਾਣਾ ਪਾ ਦਈਏ ਇੱਧਰ ਤੇ ਖਾਈ ਜਾਊਂਗਾ ਆਪਣਾ ਟੌਰ ਤੋਂ। ਤੇ ਬਾਕੀ ਇੱਧਰ ਵਾਲੇ ਕਬੂਤਰਾਂ ਨੂੰ ਦਿੰਦੇ ਆ ਖੋਲ, ਆਪਾਂ ਨੀਚੇ ਤੋਂ ਮਿੱਟੀ ਮੁੱਟੀ ਲੈ ਆਈਏ, ਇਹ ਬਾਹਰ ਆ ਕੇ ਆਪਣਾ ਦਾਣਾ ਪਾਣੀ ਖਾਈ ਜਾਊਂਗੇ। ਤੇ ਆਪਾਂ ਮਿੱਤਰੋ ਨੀਚੇ ਤੋਂ ਮਿੱਟੀ ਲੈ ਆਈਏ, ਇਹਨੂੰ ਮਿੱਟੀ ਨੂੰ ਗੇਰ ਦਈਏ, ਪਾਊਡਰ ਰਹਿ ਗਿਆ ਬਿਲਕੁਲ, ਇਹ ਖਾ ਨਹੀਂ ਰਹੇ ਹੁਣ, ਇਹਨੂੰ ਸਿੱਟ ਦਈਏ। ਤੇ ਹਾਂਜੀ, ਲੋ ਬਾਈ ਮਿੱਤਰੋ, ਬਾਕੀ ਕਬੂਤਰਾਂ ਦੇ ਦਾਣੇ ਇਹਨਾਂ ਨੇ ਖਾ ਲਏ ਐ ਜਿਹੜਾ ਆਪਾਂ ਨੇ ਪਹਿਲਾਂ ਗੇਰਿਆ ਸੀ, ਹੁਣ ਹੋਰ ਪਾ ਦਿੰਦੇ ਇਹਨਾਂ ਨੂੰ। ਇਹ ਪਿਆ ਦਾਣਾ ਮਿੱਤਰੋ। ਬਾਕੀ ਰੋੜੀ ਆਪਾਂ ਲੈ ਆਏ ਉੱਪਰ, ਗਰਿੱਟ ਵੀ ਲੈ ਆਏ, ਤੇ ਜਿਹੜੀ ਪਿੱਲੀ ਇੱਟ ਕੁੱਟੀ ਵੀ ਇਹ ਵੀ ਲਿਆਂਦੀ ਮਿੱਤਰੋ, ਇਹ ਖਾਈ ਜਾਊਂਗੇ। ਅਤੇ ਇਹ ਗਰਿੱਟ ਵੀ ਲਿਆਂਦੀ, ਇਹਨੂੰ ਟਰੇ 'ਚ ਪਾ ਕੇ ਰੱਖ ਦਾਂਗੇ, ਨਹੀਂ ਉਹ ਡੋਂਗੇ ਜੇ ਪਏ ਐ ਉਹਨਾਂ 'ਚ ਪਾ ਦਾਂਗੇ। ਪਹਿਲਾਂ ਆਪਾਂ ਇਹਨਾਂ ਨੂੰ ਪਾ ਦਈਏ ਮਿੱਤਰੋ ਦਾਣੇ। ਤੇ ਠੀਕ ਹੈ ਜੀ, ਬਾਕੀ ਡਰਿੰਕਰ ਵੀ ਤਾਜ਼ੇ ਪਾਣੀ ਦਾ ਭਰ ਕੇ ਰੱਖ ਲਿਆ ਜੀ ਆਪਾਂ ਨੇ, ਵਧੀਆ ਸਾਫ ਸੁਥਰਾ ਪਾਣੀ ਐਨ ਧੋ ਸਵਾਰ ਕੇ ਤਾਜ਼ਾ ਨਿੱਘਾ ਜਿਹਾ। ਤੇ ਠੀਕ ਹੈ ਮਿੱਤਰੋ, ਬਾਕੀ ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਤੇ ਮਿੱਤਰੋ ਕੱਲ੍ਹ ਨੂੰ ਲਿਆਵਾਂਗੇ ਖੁਰਾਕ। ਤੇ ਬਾਕੀ ਠੀਕ ਹੈ ਮਿੱਤਰੋ, ਰੱਬ ਭਲਾ ਕਰੇ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thanks for watching, bye.